ਮੇਰੇ ਅੰਡਰ ਇਹ ਬਨੂੜ ਦਾ ਏਰੀਆ ਵੀ ਆਉਂਦਾ ਹੈ। ਅੱਜ ਉੱਚ ਅਧਿਕਾਰੀਆਂ ਦੀ ਹੋਈ ਮੀਟਿੰਗ ਦੇ ਸੰਬੰਧ ਵਿੱਚ ਜੋ ਡਾਇਰੈਕਸ਼ਨਸ ਦਿੱਤੀਆਂ ਗਈਆਂ ਹੋਈਆਂ ਨੇ ਕਿ ਖਾਲੀ ਬਿਲਡਿੰਗਸ ਨੇ ਜਿਹੜੀਆਂ ਪਈਆਂ ਨੇ, ਉਹਨਾਂ ਨੂੰ ਪ੍ਰੋਪਰ ਚੈੱਕ ਕੀਤਾ ਜਾਏ। ਕਰੀਬ ਅੱਠ ਮੇਰੇ ਅੰਡਰ ਜਿਹੜੇ ਇਸ ਏਰੀਆ ਦੇ ਵਿੱਚ ਅੱਠ ਢਾਬਿਆਂ ਦੀ ਚੈਕਿੰਗ ਕੀਤੀ ਜਾ ਚੁੱਕੀ ਹੈ। ਕੋਈ ਐਸਾ ਨਸ਼ੀਲਾ ਪਦਾਰਥ ਵਗੈਰਾ ਜਾਂ ਕੋਈ ਸ਼ਰਾਬ ਵਗੈਰਾ ਨਹੀਂ ਮਿਲੀ ਹੈ। ਅ, ਮੇਰਾ ਨਾਮ ਵਿਕਾਸ ਬਠੇਜਾ, ਮੈਂ ਐਕਸਾਈਜ਼ ਇੰਸਪੈਕਟਰ ਖਰੜ ਹਾਂ ਜੀ। ਮੇਰੇ ਅੰਡਰ ਇਹ ਬਨੂੜ ਦਾ ਏਰੀਆ ਵੀ ਆਉਂਦਾ ਹੈ। ਅੱਜ ਐਕਸਾਈਜ਼ ਜੋ ਕਿ ਹਰਿਆਣਾ ਵਿਖੇ ਇਲੈਕਸ਼ਨ ਹੋ ਲੋਕ ਇਲੈਕਸ਼ਨ ਹੋ ਰਹੇ ਆ, ਉਹਨਾਂ ਦੇ ਸੰਬੰਧ ਵਿੱਚ ਮਾਨਯੋਗ ਅਸ਼ੋਕ ਚਲੋਤਰਾ ਜੀ, ਸਾਡੇ ਅਸਿਸਟੈਂਟ ਕਮਿਸ਼ਨਰ ਐਕਸਾਈਜ਼, ਅਤੇ ਦੀਵਾਨ ਚੰਦ ਸ਼ਰਮਾ, ਆਬਕਾਰੀ ਅਫਸਰ ਮੋਹਾਲੀ, ਅੱਜ ਉੱਚ ਅਧਿਕਾਰੀਆਂ ਦੀ ਹੋਈ ਮੀਟਿੰਗ ਦੇ ਸੰਬੰਧ ਵਿੱਚ ਜੋ ਡਾਇਰੈਕਸ਼ਨਸ ਦਿੱਤੀਆਂ ਗਈਆਂ ਹੋਈਆਂ ਨੇ ਕਿ ਖਾਲੀ ਬਿਲਡਿੰਗਸ ਨੇ ਜਿਹੜੀਆਂ ਪਈਆਂ ਨੇ, ਉਹਨਾਂ ਨੂੰ ਪ੍ਰੋਪਰ ਚੈੱਕ ਕੀਤਾ ਜਾਏ ਤੇ ਜਿਹੜੇ ਵੀ ਸਾਡੇ ਸਰਕਲ ਦੇ ਅੰਡਰ ਆਉਂਦੇ ਆ ਢਾਬਾਜ਼ ਤੇ ਕੁਝ ਇੱਕ ਜਿਵੇਂ ਰੂੜੀ ਮਾਰਕਾ ਦਾਰੂ ਦੀ ਹੈ, ਉਹਨਾਂ ਦੇ ਸਪੈਸ਼ਲ ਕੰਪੇਨ ਚਲਾਈ ਗਈ ਹੈ ਅਵੇਅਰਨੈਸ ਲਈ ਕਿ ਵੀ ਇਹਨਾਂ ਨੂੰ ਲੋਕਾਂ ਨੂੰ ਅੱਛੀ ਤਰ੍ਹਾਂ ਪ੍ਰੋਪਰ ਮਤਲਬ ਦੱਸਿਆ ਜਾਵੇ ਕਿ ਤੋ ਅੱਜ ਇਹਨਾਂ ਦੇ ਸੰਬੰਧ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ। ਅੱਜ ਮੈਂ ਸਨੇਟਾ ਡੈਡੀ ਤੇ ਅੱਜ ਜਿਵੇਂ ਕਿ ਉਹਨਾਂ ਆਪਾਂ ਪ੍ਰਧਾਨ ਢਾਬਾ ਟੰਗੋਰੀ ਵਿਖੇ ਖੜੇ ਆ, ਅੱਜ ਚੈਕਿੰਗ ਕੀਤੀ ਗਈ ਹੈ।
ਤੇ ਕਿੰਨੇ ਕੁ ਢਾਬੇ ਦੀ ਚੈਕਿੰਗ ਕੀਤੀ ਗਈ ਹੈ ਜੀ?
ਇਹਦੇ ਕਰੀਬ ਅੱਠ ਮੇਰੇ ਅੰਡਰ ਜਿਹੜੇ ਇਸ ਏਰੀਆ ਦੇ ਵਿੱਚ ਅੱਠ ਢਾਬਿਆਂ ਦੀ ਚੈਕਿੰਗ ਕੀਤੀ ਜਾ ਚੁੱਕੀ ਹੈ।
ਕੋਈ ਇਹੋ ਜਿਹੀ ਪਾਬੰਦੀਸ਼ੁਦਾ ਕੋਈ ਚੀਜ਼ ਮਿਲੀ ਹੈ ਇੱਥੇ, ਸ਼ਰਾਬ ਵਗੈਰਾ ਕੁਛ ਐਸਾ?
ਨਾ ਨਾ, ਕੋਈ ਐਸਾ ਨਸ਼ੀਲਾ ਪਦਾਰਥ ਵਗੈਰਾ ਜਾਂ ਕੋਈ ਸ਼ਰਾਬ ਵਗੈਰਾ ਨਹੀਂ ਮਿਲੀ ਹੈ। ਬੜੇ ਆਲਰੇਡੀ ਇਹਨਾਂ ਸੈਂਸਿਟਾਈਜ਼ ਹਾਂ, ਇਹਨਾਂ ਨੂੰ ਆਲਰੇਡੀ ਵੀ ਸੈਂਸਿਟਾਈਜ਼ ਕਰਦੇ ਰਹਿੰਦੇ ਆ ਟਾਈਮ ਟੂ ਟਾਈਮ ਕਿ ਵੀ ਇਸ ਤਰ੍ਹਾਂ ਕੋਈ ਵੀ ਇੱਥੇ ਸ਼ਰਾਬ ਦਾ ਸੇਵਨ ਨਾ ਕਰਵਾਇਆ ਜਾਵੇ।
ਤੇ ਢਾਬੇ ਵਾਲਿਆਂ ਨੂੰ ਅਵੇਅਰ ਵੀ ਕੀਤਾ ਗਿਆ ਜੀ ਇਸ ਚੀਜ਼ ਨੂੰ?
ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਪਹਿਲੇ ਹੀ ਵੈਸੇ ਵੀ ਇਹ ਜਿਹੜੇ ਢਾਬੇ ਨੇ, ਇਹ ਅਲਾਉ ਹੀ ਨਹੀਂ ਕਰਦੇ, ਵੈਜ ਢਾਬਾਜ਼ ਹੈ, ਤੇ ਬਾਕੀ ਜਿਹੜੇ ਜਿੱਥੇ ਚਲਦੀ ਹੈ ਉਹਨਾਂ ਨੂੰ ਪ੍ਰੋਪਰ ਅਸੀਂ।